ਸਾਡੇ ਇਲਾਕੇ ਦੇ ਵਿੱਚ ਕਿਸਾਨੀ ਧਰਨਾ ਲੱਗਿਆ ਹੋਇਆ ਪਿਛਲੇ 11-12 ਮਹੀਨੇ, ਸਾਲ ਦੇ ਲਗਭਗ ਹੀ ਹੋ ਗਿਆ। ਉਹ ਬੰਦ ਹੋਣ ਕਰਕੇ ਹੌਲੀ ਹੌਲੀ ਨਹਿਰ ਤੋਂ ਪਰਲੀਆਂ ਸੜਕਾਂ ਹਲਕੇ ਘਨੌਰ ਦੀਆਂ, ਜੋ ਹਲਕੇ ਘਨੌਰ 'ਚ ਪੈਂਦੀਆਂ ਨੇ, ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ। ਈਵਨ ਕਿ ਪੁਲ ਵੀ ਟੁੱਟ ਗਏ ਨੇ। ਲੋਕਾਂ ਨੇ ਬੰਦ ਵੀ ਕੀਤੇ ਨੇ ਪੁਲ ਐਂਗਲ ਲਾ ਕੇ। ਮੈਂ ਵੀ ਸਰਪੰਚਾਂ ਕੋਲ ਜਾ ਕੇ ਆਇਆ, ਭਾਈ ਆਹ ਕਿਵੇਂ? ਉਹ ਕਹਿੰਦੇ ਸਾਡੀਆਂ ਸੜਕਾਂ ਟੁੱਟ ਗਈਆਂ ਸੀ, ਬੰਦ ਕਰਤੀਆਂ। ਪੁਲ ਦੇ ਉੱਪਰ ਪਰਚੀ ਵੀ ਲੱਗੀ ਹੋਈ ਹੈ, ਜਿੰਨੀ ਕਿ ਜੋ ਸ਼ਰਧਾ ਮੁਤਾਬਕ ਹੈ। ਉਸ ਤੋਂ ਬਾਅਦ ਮੇਨ ਪੁਲ ਸੀ ਨਹਿਰ ਵਾਲਾ, ਭਾਖੜਾ ਵਾਲਾ, ਉਹ ਸਰਕਾਰ ਬਣਾ ਰਹੀ ਹੈ। ਉਹ ਸਰਕਾਰ ਨੇ ਪਹਿਲਾਂ ਪਹਿਲਾਂ ਮੇਨ ਪੁਲ ਸੀਗਾ ਭਾਖੜਾ ਤੇ ਚੱਲਦਾ ਹੋਇਆ ਉਹ, ਉਸ ਤੋਂ ਬਾਅਦ SYL ਦਾ ਪੁਲ ਚੱਲਦਾ ਰਿਹਾ ਉਰੇ। ਸਰਕਾਰ ਨੇ ਨਵਾਂ ਪੁਲ ਕੋਈ ਨਹੀਂ ਸੀ ਬਣਾਇਆ। ਉਹ SYL ਦਾ ਪੁਲ ਵੀ ਡੈਮੇਜ ਹੋ ਗਿਆ, ਉੱਥੋਂ ਟ੍ਰੈਫਿਕ ਬੰਦ ਕਰਤੀ। ਉਹ ਸਾਰੀ ਡਿਵਾਈਡ ਕਰਨ ਕਰਕੇ ਸਾਡੇ ਪਿੰਡ ਨੂੰ ਸਾਰੀ ਟ੍ਰੈਫਿਕ ਲੰਘਣ ਲੱਗ ਗਈ। ਉਸ ਤੋਂ ਬਾਅਦ ਮੈਂ ਜਦੋਂ ਮੈਨੂੰ ਪਿੰਡ ਵਾਲਿਆਂ ਨੇ ਕਿਹਾ ਵੀ ਸਾਡਾ ਪੁਲ ਟੁੱਟ ਜਾਏਗਾ, ਕੁਛ ਨੇ ਕਿਹਾ, ਕੁਛ ਨੇ ਨਹੀਂ ਵੀ ਕਿਹਾ, ਤਾਂ ਮੈਂ ਕਿਹਾ ਭਈ ਮੈਂ ਗੱਲ ਕਰਦਾ ਉਹਨਾਂ ਨਾਲ, ਲੀਡਰਾਂ ਨਾਲ, ਵੀ ਇਹ ਰਸਤਾ ਖੋਲ੍ਹਿਆ ਜਾਏ, ਇਹ ਰਸਤਾ ਖੋਲ੍ਹਿਆ ਜਾਏ। ਮੈਂ ਉਹਨਾਂ ਕੋਲ ਗਿਆ, ਪੰਧੇਰ ਸਾਹਿਬ ਕੋਲ ਗਿਆ। ਮੈਂ ਕਿਹਾ ਜੀ ਸਾਡੇ ਬਹੁਤ ਸਾਰਾ ਨੁਕਸਾਨ ਹੋ ਰਿਹਾ, ਅਸੀਂ ਵੈਸੇ ਤੁਹਾਡੇ ਨਾਲ ਆ, ਪਰ ਇਸ ਮਾਮਲੇ 'ਚ ਨਹੀਂ, ਤੁਸੀਂ ਇਹ ਰਸਤਾ ਖੋਲ੍ਹ ਦਿਓ ਪਲੀਜ਼, ਵੀ ਇਹ ਮੇਨ ਰੋਡ ਹੈ, ਇਹ ਜਿੰਨੀਆਂ ਹੈਵੀ ਗੱਡੀਆਂ ਨੇ ਉਹ ਕਿੱਥੋਂ ਲੰਘਣਗੀਆਂ? ਸਾਰੀ ਜਨਤਾ ਘੰਟਾ ਡੇਢ ਘੰਟਾ ਗੇੜਾ ਖਾ ਕੇ ਜਾਂਦੀ ਏ। ਪਰਚੀ ਦਾ ਫੈਸਲਾ ਇਹ ਹੋਇਆ ਜੀ, ਜਦੋਂ ਸਾਡੇ ਕੋਲ ਐਪਲੀਕੇਸ਼ਨ ਆਈ, ਅਸੀਂ ਉੱਤੇ ਵਿਚਾਰ ਕੀਤਾ। ਜਿਹੜੀਆਂ ਫੋਰਚੂਨਰ ਲੰਘਦੀਆਂ ਜਾਂ ਵੱਡੀਆਂ ਗੱਡੀਆਂ ਨੇ, ਜਿਹੜੇ ਫੋਰਚੂਨਰ 50 ਲੱਖ ਦੀ ਗੱਡੀ ਲੈ ਰੱਖੀ ਹੈ, ਉਹ ਈਵਨ ਕਿ 50 ਰੁਪਏ, 100 ਰੁਪਏ ਦੇ ਸਕਦਾ ਹੈ।